ਕੇਵਲ 2 ਜਾਂ 3 ਕਿੱਲਿਆਂ ਦੇ ਵਿੱਚ 4 ਮੇਨ ਸਟੇਜਾਂ ਸੀ, ਜਿਹਦੇ ਵਿੱਚ ਸਾਰੇ ਵੰਡਵੇਂ ਬੈਠੇ ਹੋਏ ਸੀ। ਫਿਰ ਇਕੱਠੇ ਨਹੀਂ ਹੁੰਦੇ, ਕਿਵੇਂ ਸਾਰੀ ਲੜਾਈ ਲੜੀ ਜਾਂਦੀ?
ਜਦੋਂ ਪੰਜਾਬ ਦੀ ਭਲਾਈ ਲਈ ਨਿੱਤਰਨਾ ਹੈ, ਜਦੋਂ ਪੰਥ ਦੀ ਭਲਾਈ ਲਈ ਨਿੱਤਰਨਾ ਹੈ, ਉਦੋਂ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦੇ ਵਾਰਸਾਂ ਨੇ ਨਿੱਤਰਨਾ ਹੈ। ਤੇ ਇੱਥੇ ਬਾਬਾ ਵੀਰ ਸਿੰਘ ਬਾਪੂ ਵੀ ਨਾਲ ਆਏ ਆ, ਬਾਬਾ ਧੀਰ ਸਿੰਘ ਜਿਹੜੇ ਉਹ ਦੋਵੇਂ ਪਿਓ ਪੁੱਤ ਹੀ ਆਏ ਆ।
ਮਤਲਬ ਖਾਧਾ ਇਹਨਾਂ ਨੇ 10% ਆ, ਖਿਲਾਰ ਕੇ ਹੀ ਸੁੱਟ ਦਿੱਤਾ ਸਾਰਾ ਕੁਝ। ਮਤਲਬ ਇਹਨਾਂ ਦਾ ਕੁੱਤਿਆਂ ਵਾਲਾ ਹਾਲ ਹੋ ਗਿਆ। ਤੇ ਮਹਾਰਾਜ ਨੇ ਕਿਹਾ ਸੀ ਵੀ ਸਬਰ ਰੱਖੋ, ਮਿਲਣਾ ਸਾਰਾ ਕੁਝ ਹੈ ਪੰਥ ਨੂੰ, ਪਰ ਸਬਰ ਦੇ ਨਾਲ ਉਹਨੂੰ ਵਰਤਿਓ। ਇਹ ਨਾ ਹੋਵੇ ਤੁਹਾਡੇ ਵਿੱਚੋਂ ਸਬਰ ਕਿਧਰੇ ਦੂਰ ਚੱਲ ਜੇ ਤੇ ਫਿਰ ਤੁਹਾਡੀ ਕੁੱਤਿਆਂ ਵਾਲੀ ਹਾਲਤ ਹੋ ਜੇ। ਸੋ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ Akali Dal ਬਾਦਲ ਹੈ,
ਬਾਦਲ ਦਲ ਤੇ ਸਟੇਜ ਤੋਂ ਵੀ ਅੱਜ ਗੱਲ ਕਰਕੇ ਗਏ ਬਾਬਾ ਰਾਜਾ ਰਾਜ ਸਿੰਘ, ਕਹਿੰਦੇ ਖੁਸਰਿਆਂ ਦੇ ਘਰੇ ਮੁੰਡਾ ਜੰਮ ਸਕਦਾ ਵਾ, ਪਰ ਬਾਦਲ ਸੱਤਾ ਦੇ ਵਿੱਚ ਨਹੀਂ ਆ ਸਕਦੇ।
ਜ਼ਕਰੀਆ ਖਾਂ ਸਾਡੀ ਪਹਿਚਾਣ ਦੱਸਦਾ ਹੈ ਵੀ ਹੈ ਇਨ ਮੈਂ ਇਤਫਾਕ ਮਹਾਨ, ਸਿੱਖ ਸਿੱਖ ਪਰਿਵਾਰਤ ਜਾਨ। ਵੀ ਜਿਹੜਾ ਇੱਕ ਸਿੱਖ ਆ ਦੂਜੇ ਸਿੱਖ ਤੋਂ ਜਾਨ ਵਾਰਨ ਤੱਕ ਦੀ ਬਿਰਤੀ ਰੱਖਦਾ। ਸੋ ਮੇਰੇ ਹਿਸਾਬ ਦੇ ਨਾਲ ਅੱਜ ਵੀ ਸਾਨੂੰ ਉਹ ਪੈਂਥੜਾ ਅਪਣਾ ਕੇ ਇੱਕ ਹੋ ਕੇ ਸਾਡਾ ਮੁੱਦਾ ਇੱਕ ਹੋਣਾ ਚਾਹੀਦਾ, ਸਾਡੀ ਟੱਕਰ ਦਿੱਲੀ ਨਾਲ ਹੋਣੀ ਚਾਹੀਦੀ ਹੈ ਤੇ ਇੱਕ ਹੋ ਕੇ ਸਾਨੂੰ ਚੱਲਣਾ ਚਾਹੀਦਾ।
ਜਿਹੜੇ ਰਵਾਇਤੀ ਪਾਰਟੀਆਂ ਵਾ, ਜਿਹੜੇ ਰਵਾਇਤੀ ਜਿਨ੍ਹਾਂ ਦੇ ਘਰਾਂ 'ਚ ਸਿਆਸਤ ਆ, ਜਿਨ੍ਹਾਂ ਸਿਆਸਤ ਦੇ ਜਿਹੜੇ ਮੱਲ ਮਾਰ ਕੇ ਬਹਿ ਗਏ ਆ, ਉਹ ਕੋਈ ਨਹੀਂ ਆਏ। ਇੱਥੇ ਗਰਾਊਂਡ ਲੈਵਲ ਦੇ ਲੋਕ ਆਏ ਆ।
ਜਿਹਦੇ ਨਾਲ ਕੋਈ ਤੁਰਦਾ ਹੀ ਨਹੀਂ ਆ, ਉਹਨਾਂ ਦੇ ਵਿੱਚੋਂ ਬਾਦਲ ਇੱਕ ਮੁੱਖ ਚਿਹਰਾ ਵਾ। ਵੀ ਜੇ ਕੋਈ ਬਾਦਲ ਦੀ ਫੋਟੋ ਵੇਖ ਲੇ ਤੇ ਉਹ ਮੇਰੇ ਹਿਸਾਬ ਦੇ ਨਾਲ ਉਹ ਪੇਜ ਨੂੰ ਵੀ ਬਲੌਕ ਦੇ ਵਿੱਚ ਪਾ ਦਿੰਦਾ ਵੀ ਬਾਦਲ ਦੀ ਫੋਟੋ ਨਾ ਕਿਤੇ ਸਾਹਮਣੇ ਆ ਜੇ। ਵੀ ਇੱਦਾਂ ਦੀ ਹਾਲਤ ਇਹਨਾਂ ਦੀ ਬਣੀ ਹੋਈ ਆ।
ਦਮਦਮਾ ਸਾਹਿਬ ਦੀ ਧਰਤੀ ਤੇ ਇਸ ਟਾਈਮ ਮੌਜੂਦ ਹਾਂ ਤੇ Akali Dal ਵਾਰਸ ਪੰਜਾਬ ਦੇ ਵੱਲੋਂ ਵੱਡੀ ਕਾਨਫਰੰਸ ਕੀਤੀ ਗਈ ਆ। ਉਸ ਕਾਨਫਰੰਸ ਦੇ ਵਿੱਚ ਤਕਰੀਬਨ ਪੰਜਾਬ ਭਰ ਤੋਂ ਸ਼ਹਿਰਦ ਜਿਹੜੇ ਲੋਕ ਸੀ ਉਹ ਪਹੁੰਚੇ ਸੀ ਤੇ ਆਗਾਜ਼ ਕੀਤਾ ਗਿਆ ਵਾ ਅਗਲੀਆਂ ਚੋਣਾਂ ਦਾ। 2027 ਵੇਖੀ ਜਾ ਰਹੀ ਹੈ ਕਿ 2027 ਤੱਕ ਜੇ Amritpal Singh ਨੂੰ ਨਹੀਂ ਛੱਡਿਆ ਜਾਂਦਾ ਤੇ ਫਿਰ ਮੁੱਖ ਮੰਤਰੀ ਤੱਕ ਐਲਾਨ ਦਿੱਤਾ ਗਿਆ। ਇਸ ਸਟੇਜ ਤੋਂ ਐਲਾਨਿਆ ਗਿਆ ਕਿ ਮੁੱਖ ਮੰਤਰੀ ਆਉਣ ਵਾਲਾ ਮੁੱਖ ਮੰਤਰੀ Amritpal Singh ਹੋਊਗਾ। ਡਿਬਰੂਗੜ੍ਹ ਜੇਲ੍ਹ ਦੀਆਂ 2 ਸਾਲ ਹੋ ਗਏ ਆ। ਵੇਖਦੇ ਆ NSA ਤਹਿਤ ਜਿਹੜਾ ਕਿ ਬਾਕੀ 9 ਨੌਜਵਾਨ ਜਿਹੜੇ ਵਾਪਸ ਆ ਚੁੱਕੇ ਆ, 10ਵਾਂ ਹੁਣ Amritpal Singh ਦੀ ਵਾਰੀ ਆ, ਕਦੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਆਉਂਦੇ ਆ। ਇਸ ਟਾਈਮ ਮੁੱਖ ਬੁਲਾਰੇ ਚਮਕੌਰ ਸਿੰਘ ਧੁੰਨ ਜੀ ਸਾਡੇ ਨਾਲ ਆ ਤੇ ਉਹਨਾਂ ਦੇ ਪੱਪਲਪ੍ਰੀਤ ਦੇ ਮਾਮਾ ਜੀ ਨਾਲ ਆ ਤੇ ਰਜਿੰਦਰ ਸਿੰਘ ਜੀ ਸਾਡੇ ਨਾਲ ਆ। ਇਸ ਟਾਈਮ ਦੇ ਉੱਤੇ ਗੱਲਬਾਤ ਕਰਦੇ ਆ। ਧੁੰਨ ਸਾਹਿਬ, ਪਹਿਲਾਂ ਗੁਰਫਤਿਹ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਅੱਜ ਦੀ ਕਾਨਫਰੰਸ ਨੂੰ ਕਿਵੇਂ ਵੇਖ ਰਹੇ ਹੋ, ਕਿਵੇਂ ਦਾ ਸੀ ਲੋਕਾਂ ਦਾ ਸਹਿਯੋਗ, ਕਿਵੇਂ ਰਿਹਾ ਅੱਜ ਦਾ?
ਵੇਖੋ, ਜੇਕਰ ਸਭ ਤੋਂ ਪਹਿਲਾਂ ਤਾਂ ਮੈਂ ਸੰਗਤਾਂ ਨੂੰ ਖਾਲਸਾ ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਤੇ ਜੇਕਰ ਆਪਾਂ ਅੱਜ ਦਾ ਇਕੱਠ ਵੇਖਿਆ ਜਾਵੇ, ਆਪ ਮੁਹਾਰੇ ਜਿਹੜੀ ਸੰਗਤ ਹੈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਚੱਲ ਕੇ ਆਈ ਹੈ। ਬਾਕੀ ਗੁਰੂ ਸਾਹਿਬ ਅੱਗੇ ਸਾਡੀ ਹਮੇਸ਼ਾ ਹੀ ਅਰਦਾਸ ਬੇਨਤੀ ਰਹੀ ਆ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਕਿਉਂਕਿ ਉਹਦੇ ਚਰਨਾਂ ਦੇ ਵਿੱਚ ਹੀ ਅਰਦਾਸ ਕਰਕੇ ਅਸੀਂ ਤੁਰਦੇ ਰਹੇ ਹਾਂ ਤੇ ਹਰ ਮੁਹਿੰਮ ਸਾਡੀ ਫਤਿਹ ਹੋਈ ਹੈ। ਤੇ ਅੱਜ ਦੀ ਵੀ ਤੁਸੀਂ ਇਹ ਕਾਨਫਰੰਸ ਜਿਹੜੀ ਕੀਤੀ ਗਈ ਹੈ, ਇੱਥੇ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਜ਼ਿਲ੍ਹਾ ਮੈਂਬਰੀ ਜਿਹੜੀਆਂ ਕਮੇਟੀਆਂ ਬਣੀਆਂ ਵਾ, ਬਲਾਕ ਪੱਧਰ ਤੇ ਪਿੰਡ ਪੱਧਰ ਤੇ ਜਿਹੜੀਆਂ ਕਮੇਟੀਆਂ ਬਣੀਆਂ, ਉਥੋਂ ਥਾਂ ਥਾਂ ਤੋਂ ਜਿਹੜੀ ਸੰਗਤ ਆ ਇੱਥੇ ਪਹੁੰਚੀ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਆਪ ਹੀ ਦੇਖਿਆ ਹੋਇਆ ਹੈਗਾ ਕਿ ਚੈਨਲ ਨੇ ਕਵਰ ਕੀਤਾ ਹੋਊਗਾ, ਬਹੁਤ ਸੰਗਤਾਂ ਵੱਡੇ ਪੱਧਰ ਤੇ ਪਹੁੰਚੀਆਂ ਜੀ।
ਧੁੰਨ ਸਾਹਿਬ, ਤੁਸੀਂ ਕਿਹਾ ਆਪ ਮੁਹਾਰੇ, ਵੈਸੇ ਸਿਆਸੀ ਪਾਰਟੀਆਂ ਆਪਣੀਆਂ ਬੱਸਾਂ ਕਰਕੇ ਦਿੰਦੀਆਂ, ਤੁਸੀਂ ਬੱਸਾਂ ਨਹੀਂ ਕਰਕੇ ਦਿੱਤੀਆਂ?
ਨਹੀਂ, ਬਿਲਕੁਲ ਵੀ ਅਸੀਂ ਕਿਸੇ ਨੂੰ ਬੱਸ ਨਹੀਂ ਕਰਕੇ ਦਿੱਤੀ। ਜੇਕਰ ਕੋਈ ਬੱਸ ਕਰਾ ਕੇ ਆਇਆ, ਉਹ ਵੀ ਆਪ ਹੀ ਕਰਵਾ ਕੇ ਆਇਆ। ਜੇਕਰ ਕੋਈ ਗੱਡੀ ਤੇ ਆਇਆ, ਆਪ ਹੀ ਉਹਨਾਂ ਨੇ ਸੰਗਤੀ ਰੂਪ ਦੇ ਵਿੱਚ ਦਸਵੰਧ ਕੱਢ ਕੇ ਬੱਸਾਂ ਵੀ ਕੀਤੀਆਂ, ਗੱਡੀਆਂ ਦੇ ਵਿੱਚ ਤੇਲ ਵੀ ਪਵਾਇਆ ਦਸਵੰਧ ਕੱਢ ਕੇ। ਅਸੀਂ ਕਿਸੇ ਨੇ ਕਿਸੇ ਨੂੰ ਬੱਸ ਨਹੀਂ ਕਰਾ ਕੇ ਦਿੱਤੀ, ਨਾ ਗੱਡੀ ਕਰਵਾ ਕੇ ਦਿੱਤੀ ਆ। ਆਪ ਮੁਹਾਰੇ ਸੰਗਤਾਂ ਆਪ ਖੁਦ ਬੱਸਾਂ ਤੇ ਗੱਡੀਆਂ ਕਰਕੇ ਆਪ ਪਹੁੰਚੀਆਂ ਵਾ। ਇਹ ਬੜੀ ਸ਼ਲਾਘਾਯੋਗ ਆ ਕਿਉਂਕਿ ਉਹਨਾਂ ਦੇ ਅੰਦਰ, ਉਹਨਾਂ ਦੇ ਹਿਰਦਿਆਂ ਦੇ ਵਿੱਚ ਭਾਈ Amritpal Singh ਪ੍ਰਤੀ, ਪੰਜਾਬ ਪ੍ਰਤੀ, ਪੰਥ ਪ੍ਰਤੀ ਪਿਆਰ ਹੈ, ਦਰਦ ਆ। ਉਹਨਾਂ ਨੂੰ ਦਰਦ ਖਿੱਚ ਕੇ ਲਿਆ ਰਿਹਾ, ਉਹਨਾਂ ਨੂੰ ਪੰਥ ਪ੍ਰਤੀ ਜਿਹੜਾ ਪਿਆਰ ਉਹ ਖਿੱਚ ਕੇ ਲਿਆ ਰਿਹਾ, ਕਿਉਂਕਿ ਉਹਦੇ ਇੱਥੇ ਸੰਗਤ ਜਿੰਨੀ ਵੀ ਪਹੁੰਚੀ ਹੈ, ਉਹਨਾਂ ਸੰਗਤਾਂ ਦੇ ਮਨ ਦੇ ਵਿੱਚ ਇੱਕ ਦਰਦ ਹੈ ਪੰਥ ਦਾ। ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹੋਈਆਂ ਬੇਅਦਬੀਆਂ ਦਾ ਦਰਦ ਹੈ, ਬੰਦੀ ਸਿੰਘਾਂ ਨੂੰ 35-35 ਸਾਲ ਤੋਂ ਅੰਦਰ ਰੱਖਿਆ ਉਹਨਾਂ ਦਾ ਦਰਦ ਹੈ, ਪ੍ਰਵਾਸ ਦਾ ਜੋ ਵੱਡੇ ਪੱਧਰ ਤੇ ਪ੍ਰਵਾਸ ਕੀਤਾ ਜਾ ਰਿਹਾ, ਪੰਜਾਬ ਦੇ ਨਾਲ ਧੋਖਾ ਕੀਤਾ ਜਾ ਰਿਹਾ ਉਹ ਦਰਦ ਹੈ, ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਉਹਦਾ ਦਰਦ ਹੈ। ਇਸ ਕਰਕੇ ਪੰਜਾਬ ਦੀ ਜਿਹੜੀਆਂ ਸੰਗਤਾਂ ਵਾ ਉਹ ਆਪ ਵੀ ਹੀਰਾਂ ਘੱਤ ਕੇ ਇੱਥੇ ਪਹੁੰਚੀਆਂ ਵਾ।
ਰਜਿੰਦਰ ਸਿੰਘ, ਮੈਂ ਤੁਹਾਡੇ ਵੱਲ ਫੇਰ ਆਉਣਾ। ਰਜਿੰਦਰ ਸਿੰਘ, ਕਿਵੇਂ ਵੇਖਦੇ ਹੋ, ਨੌਜਵਾਨਾਂ ਦੇ ਵਿਚਰਦੇ ਹੋਗੇ, ਉਮਰਾਂ ਛੋਟੀਆਂ ਤੁਹਾਡੀਆਂ, ਤੁਹਾਨੂੰ ਸਭ ਦੀ ਛੋਟੀ ਉਮਰ ਆ, ਬਹੁਤੇ ਤਾਂ ਵੈਸੇ ਬਜ਼ੁਰਗ ਹੁੰਦੇ ਸੀ ਅਕਾਲੀਆਂ ਦੇ ਵਿੱਚ, ਤੇ ਅਸੀਂ ਆਪ ਵੇਖਦੇ ਆ ਨਾ ਕਿ ਜਦੋਂ ਗੱਲ ਕਰਦੇ ਹੁੰਦੇ ਲੀਡਰ ਸਾਡੇ ਤੋਂ ਉਮਰ 'ਚ ਵੱਡੇ ਹੀ ਮਿਲੇ ਆ, ਬਹੁਤ ਘੱਟ ਲੀਡਰ ਆ ਕਿ ਤੁਹਾਡੇ ਵਾਂਗੂ ਜਿਹੜੇ Akali Dal ਦੇ ਛੋਟੇ, ਸਾਡੇ ਉਮਰ ਦੇ ਵਿੱਚ ਛੋਟੇ ਮਿਲੇ ਹੋਣ। ਕਿਵੇਂ ਦਾ ਲੱਗਦਾ ਇਹ ਜਿਹੜਾ ਇਹ Akali Dal ਆ 2027 ਦੇ ਵਿੱਚ ਕਿੱਥੇ ਲੈ ਕੇ ਜਾਓਗੇ?
ਦੇਖੋ ਜੀ, ਇਹ ਗੁਰੂ ਪੰਥ ਦਾ ਖਾਲਸਾ ਹੈ, ਇੱਥੇ ਪਿਓ ਤੋਂ ਅੱਗੇ ਹੋ ਕੇ ਪੁੱਤ ਲੜਦੇ ਆ। ਵੀ ਵੇਖੋ ਜਿਹੜੀ ਇਹ ਧਰਤੀ ਆ ਨਾ, ਇੱਥੇ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ, ਤੁਹਾਨੂੰ ਪਤਾ ਵਾ ਵੀ ਲਾਹੌਰ ਤੋਂ ਜਦੋਂ ਸਿੱਖ ਉਦੇ ਸਿੰਘ ਨੇ ਬੰਦੂਕ ਕਿਹਾ ਵੀ ਬਹੁਤ ਵਧੀਆ ਬਣਾਈ ਆ, ਤੇ ਇੱਥੇ ਡੱਲਾ ਚੌਧਰੀ ਉਹ ਬੜੀਆਂ ਡੀਂਗਾਂ ਮਾਰਦਾ ਸੀ ਫੋਕੀਆਂ, ਦੂਜੀਆਂ ਪਾਰਟੀਆਂ ਵੀ ਮਾਰਦੀਆਂ, ਪਰ ਵੇਖੋ ਜਦੋਂ ਪਰਖ ਦੀ ਘੜੀ ਆਈ ਤੇ ਉਹਨੇ ਕਿਹਾ ਵੀ ਤੁਸੀਂ ਮੈਨੂੰ ਜੰਗਾਂ ਵੇਲੇ ਆਵਾਜ਼ ਮਾਰ ਲੈਂਦੇ ਤੇ ਮੈਂ ਇੰਨੇ ਸਿੰਘ ਸ਼ਹੀਦ ਨਹੀਂ ਹੋਣੇ। ਤੇ ਉਦੋਂ ਫਿਰ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਹੁਣ ਅਸੀਂ ਨਿਸ਼ਾਨਾ ਪਰਖਣਾ ਹੈ, ਤੇ ਉਦੋਂ ਡੱਲੇ ਚੌਧਰੀ ਦੀ ਫੌਜ ਚੋਂ ਕੋਈ ਨਾ ਨਿਕਲਿਆ, ਕੋਈ ਵੀ ਸੂਰਮਾ ਨਾ ਨਿੱਤਰਿਆ। ਜਿਵੇਂ ਅੱਜ ਨਾ congress ਚੋਂ ਨਿੱਤਰਦਾ ਹੈ, ਨਾ ਬਾਦਲ ਦਲ ਚੋਂ ਨਿੱਤਰਦਾ ਹੈ, ਨਾ ਆ ਜਿਹੜਾ ਦਿੱਲੀ ਦਾ ਨਵਾਂ ਦਲ ਬਣਿਆ ਵਾ ਲਾਲੇ ਦਾ ਦਲ, ਨਾ ਉਹਦੇ 'ਚ ਕੋਈ ਨਿੱਤਰਦਾ ਹੈ। ਜਦੋਂ ਪੰਜਾਬ ਦੀ ਭਲਾਈ ਲਈ ਨਿੱਤਰਨਾ ਹੈ, ਜਦੋਂ ਪੰਥ ਦੀ ਭਲਾਈ ਲਈ ਨਿੱਤਰਨਾ ਹੈ, ਉਦੋਂ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦੇ ਵਾਰਸਾਂ ਨੇ ਨਿੱਤਰਨਾ ਹੈ। ਤੇ ਇੱਥੇ ਬਾਬਾ ਵੀਰ ਸਿੰਘ ਬਾਪੂ ਵੀ ਨਾਲ ਆਏ ਆ, ਬਾਬਾ ਧੀਰ ਸਿੰਘ ਜਿਹੜੇ ਉਹ ਦੋਵੇਂ ਪਿਓ ਪੁੱਤ ਹੀ ਆਏ ਆ। ਤੇ ਜਿਹੜਾ ਪੰਜਾਬ ਭਲਾਈ ਲਈ, ਪੰਥ ਪ੍ਰਥਮ ਲਈ ਇਹ ਵਾਲਾ ਨਿਸ਼ਚਾ, ਕਿਉਂਕਿ ਅਸੀਂ ਵਾਰਸ ਵੇਖੋ ਕਿੰਨਾ ਦੇ। ਇੱਥੇ ਮਾਤਾ ਸੁੰਦਰੀ ਜੀ ਨੇ ਤੇ ਮਾਤਾ ਸਾਹਿਬ ਕੌਰ ਜੀ ਨੇ ਆ ਕੇ ਇਸ ਸਥਾਨ ਤੇ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੂੰ ਪੁੱਛਿਆ ਹੈ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਹਾਡੇ ਨਾਲ ਚਾਰ ਸਾਹਿਬਜ਼ਾਦੇ ਤੁਹਾਡੇ ਨਾਲ ਪਿਆਰੇ ਹੁੰਦੇ ਸੀ, ਕਿੱਥੇ ਆ? ਤੇ ਉਦੋਂ ਇਹਨਾਂ ਵੱਲ ਵੇਖ ਕੇ, ਇਹਨਾਂ ਵੱਲ ਉਂਗਲ ਕਰਕੇ ਹੀ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਉਦੋਂ ਉਹਨਾਂ ਨੇ ਇਹਨਾਂ ਵੱਲ ਉਂਗਲ ਕਰਕੇ ਹੀ ਕਿਹਾ ਸੀ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਪੰਥ ਕਦੀ ਵੀ ਖਤਮ ਨਹੀਂ ਹੋਣਾ। ਦੀਪ ਬਾਈ ਕਹਿੰਦਾ ਹੁੰਦਾ ਸੀ ਵੀ ਇਹ ਵੇਖੋ, ਜਿਹੜਾ ਵਾਧਾ ਅੰਮ੍ਰਿਤ ਸੀ ਨਾ, ਉਹ ਕਰੀਰਾਂ 'ਚ ਪਾਤਾ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ, ਤੇ ਉਹਨੇ ਕਿਹਾ ਵੀ ਜਦੋਂ ਤੁਹਾਨੂੰ ਲੱਗੂਗਾ ਨਾ ਪੰਥ ਖਤਮ ਹੋ ਗਿਆ, ਇਹ ਤੇ ਕਿੱਕਰਾਂ ਕਰੀਰਾਂ 'ਚੋਂ ਵੀ ਹੋ ਜਾਣਾ ਵਾ। ਵੀ ਇਹ ਇੱਥੇ ਉਹ ਕਰੀਮ ਆਈ ਆ, ਇੱਥੇ ਉਹ ਮਲਾਈ ਆਈ ਆ ਜਿਹਦੀ ਸਿੱਧੀ ਟੱਕਰ ਦਿੱਲੀ ਨਾਲ ਆ, ਜਿਹੜਾ ਪੰਜਾਬ ਪ੍ਰਥਮ ਆ, ਜਿਹੜੇ ਪੰਥ ਪ੍ਰਥਮ ਲੋਕ ਆ, ਜਿਹੜੇ ਆਪਣੇ ਪਿਓਾਂ ਦੇ ਅੱਗੇ ਹੋ ਕੇ ਛਾਤੀਆਂ ਡਾਹ ਕੇ ਲੜਦੇ, ਇੱਥੇ ਉਹ ਨੌਜਵਾਨੀ ਆਈ, ਇੱਥੇ ਉਹ ਬਜ਼ੁਰਗ ਆਏ ਜਿਹੜੇ ਹੱਲਾਸ਼ੇਰੀ ਮਾਰਦੇ ਆ ਮਗਰੋਂ, ਇੱਥੇ ਉਸ ਤਰ੍ਹਾਂ ਦੇ ਆਗੂ ਆਏ ਆ। ਇੱਥੇ ਵੇਖੋ ਵੀ ਕੋਈ ਵੀ ਨਾ ਤੇ ਮੰਨਿਆ ਪਰਮੰਨਿਆ congress ਚੋਂ ਜਿਹੜੇ ਲੀਡਰ ਆ, ਕੋਈ ਜਿਹੜੇ ਰਵਾਇਤੀ ਪਾਰਟੀਆਂ ਵਾ, ਜਿਹੜੇ ਰਵਾਇਤੀ ਜਿਨ੍ਹਾਂ ਦੇ ਘਰਾਂ 'ਚ ਸਿਆਸਤ ਆ, ਜਿਨ੍ਹਾਂ ਸਿਆਸਤ ਦੇ ਜਿਹੜੇ ਮੱਲ ਮਾਰ ਕੇ ਬਹਿ ਗਏ ਆ, ਉਹ ਕੋਈ ਨਹੀਂ ਆਏ। ਇੱਥੇ ਗਰਾਊਂਡ ਲੈਵਲ ਦੇ ਲੋਕ ਆਏ ਆ।
ਰਜਿੰਦਰ ਸਿੰਘ, ਤੁਹਾਡੀ ਗੱਲ ਰੁਕਦੀ ਆ, ਮੈਂ ਚਮਕੌਰ ਸਿੰਘ ਵੱਲ ਜਾਊਂਗਾ। ਚਮਕੌਰ ਸਿੰਘ, ਇਹੋ ਗੱਲਾਂ ਤੇ ਆਮ ਆਦਮੀ ਪਾਰਟੀ ਕਰਦੀ ਹੁੰਦੀ ਸੀ ਨਾ, ਅਸੀਂ ਉਹ ਪਾਰਟੀ ਦਾ ਬੰਦਾ ਲੈਣਾ, ਜੇ ਸਾਡੇ 'ਚ ਆ ਵੀ ਜਾਣਗੇ ਅਸੀਂ ਐਮਐਲਏ ਨਹੀਂ ਬਣਾਉਣਾ, ਉਹਨੂੰ ਕਿਸੇ ਮੰਤਰੀ ਪਦ ਨਹੀਂ ਦੇਣਾ। ਤੇ ਹੁਣ ਵੇਖੀਏ ਤੇ ਆਮ ਆਦਮੀ ਪਾਰਟੀ ਸਾਰੇ ਦੂਜੇ ਪਾਸੇ ਧਿਰ ਬੈਠੀ ਹੋਈ ਆ। ਕੀ ਲੱਗਦਾ ਕਿ ਪਹਿਲੋਂ ਕੁਝ ਹੋਰ ਹੁੰਦੇ ਤੇ ਬਾਅਦ 'ਚ ਕੁਝ ਹੋਰ, ਇਹ 'ਚ ਫਰਕ ਨਹੀਂ ਆਊਗਾ? ਇੱਕ ਸਟੇਜ ਤੋਂ ਹੋਰ ਗੱਲ ਹੋਈ, ਕਹਿੰਦੇ ਕਿ ਸਾਡੇ ਸਾਰੇ ਸੇਵਾਦਾਰ ਹੋਣਗੇ, ਕਹਿੰਦੇ ਪ੍ਰਧਾਨ ਅਹੁਦਿਆਂ ਦੇ ਵਿੱਚ ਦੌੜ 'ਚ ਨਹੀਂ ਹੋਣਗੇ, ਇਹ ਕਿਵੇਂ ਵੇਖ ਰਹੇ ਹੋ?
ਦੇਖੋ, ਇਹ ਤੇ ਪਾਰਟੀ ਦਾ ਬਹੁਤ ਸੋਹਣਾ ਫੈਸਲਾ, ਕਿਉਂਕਿ ਜਿਹੜੀ ਸੇਵਾਦਾਰੀ ਆ ਨਾ, ਉਹ ਬੰਦੇ ਨੂੰ ਹਮੇਸ਼ਾ ਨੀਵਾਂ ਰੱਖਦੀ ਹੈ, ਤੇ ਜਿਹੜੀ ਪ੍ਰਧਾਨਗੀ ਆ, ਉਹ ਪ੍ਰਧਾਨਗੀ ਦਾ ਛੱਜ ਵੱਧ ਜਾਂਦਾ, ਤੇ ਜਿਹੜਾ ਤੇ ਆਪਣਾ ਸੇਵਾਦਾਰ ਬਣ ਕੇ ਚੱਲੂਗਾ ਉਹਨੂੰ ਸਾਰਾ ਕੁਝ ਮਿਲ ਜਾਣਾ, ਸਫਲਤਾ ਮਿਲਣੀ ਆ, ਕਿਉਂਕਿ ਮਹਾਰਾਜ ਦੇ ਦਰ ਤੇ ਕੀਤੀ ਅਰਦਾਸ ਕਦੀ ਵੀ ਵਿਅਰਥ ਨਹੀਂ ਜਾਂਦੀ, ਸਫਲਤਾ ਮਿਲਦੀ ਆ। ਦੂਸਰੀ ਗੱਲ, ਤੁਸੀਂ ਗੱਲ ਬੜੀ ਸੋਹਣੀ ਕੀਤੀ ਆ, ਤੇ ਮੈਂ ਚਲੋ ਜਿੱਥੇ ਮੁੱਖ ਬੁਲਾਰਾ ਪਾਰਟੀ ਦਾ ਹੈ ਉੱਥੇ ਮੈਂ ਇਹ ਗੱਲ ਕਰ ਦੇਣਾ ਚਾਹੁੰਦਾ ਵੀ ਜੇਕਰ ਦੂਜੀ ਪਾਰਟੀ ਜੋ ਆਮ ਆਦਮੀ ਪਾਰਟੀ, congress ਜਾਂ ਹੋਰ ਦੂਜੀਆਂ ਤੀਜੀਆਂ ਜਿਹੜੀਆਂ ਪਾਰਟੀਆਂ, ਉਹਨਾਂ ਜੋ ਬੰਦੇ ਮੇਰੇ ਹਿਸਾਬ ਦੇ ਨਾਲ ਜੇਕਰ ਕਿਸੇ ਸਮੇਂ ਲਏ ਵੀ ਗਏ ਜਾਂ ਜਿੱਤ ਕੇ ਲਏ ਵੀ ਗਏ, ਤੇ ਸਭ ਤੋਂ ਪਹਿਲਿਆਂ ਦੇ ਆਧਾਰ ਤੇ ਅਸੀਂ ਪਾਰਟੀ ਨੂੰ ਛੱਡ ਕੇ ਬਾਹਰ ਹੋਵਾਂਗੇ। ਗੱਲ ਇਹ ਆ ਸਿਧਾਂਤ ਦੀ, ਜਿਹੜਾ ਬੰਦਾ ਸਿਧਾਂਤ ਤੇ ਟਿਕਿਆ ਰਹੂਗਾ, ਜਿਹੜਾ ਪਾਰਟੀ ਦੇ ਸਿਧਾਂਤ ਤੇ ਟਿਕਿਆ ਰਹੂਗਾ ਉਹਦੇ ਨਾਲ ਆ। ਜੇ ਕੋਈ ਸਿਧਾਂਤ ਤੋਂ ਭੱਜੂਗਾ ਤੇ ਆਪਾਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਛੱਡ ਕੇ ਜਾਵਾਂਗੇ, ਕਿਉਂਕਿ ਆਪਾਂ ਸਿਧਾਂਤ ਤੇ ਟਿਕੇ ਆ। ਬੰਦਿਆਂ ਦੇ ਨਾਲ ਗੁਰੂ ਕਾ ਸਿੱਖ ਨਹੀਂ ਜੁੜਦਾ, ਗੁਰੂ ਕਾ ਸਿੱਖ ਸਿਧਾਂਤ ਦੇ ਨਾਲ ਜੁੜਦਾ, ਤੇ ਅਸੀਂ ਸਿਧਾਂਤ ਦੇ ਉੱਪਰ ਨਿਸ਼ਚਿਤ ਆ, ਪੱਕੇ ਆ, ਤੇ ਪੱਕੇ ਤੌਰ ਤੇ ਆਸ ਕਰਦੇ ਹਾਂ, ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਦੇ ਹਾਂ ਅਸੀਂ ਆਪਣੇ ਸਿਧਾਂਤ ਤੇ ਖੜੇ ਰਹੀਏ ਤੇ ਖੜੇ ਉਤਰੀਏ।
ਰਜਿੰਦਰ ਸਿੰਘ ਜੀ, 2027 ਨੂੰ ਕਿੰਨੀ ਕੁ ਚੁਣੌਤੀ ਮੰਨਦੇ ਹੋ? Amritpal Singh ਦਾ ਐਲਾਨ ਹੋ ਗਿਆ ਇੱਥੋਂ ਕਿ Amritpal Singh ਆਉਣ ਸਮੇਂ ਦੇ ਮੁੱਖ ਮੰਤਰੀ ਹੋਣਗੇ। ਇੱਕ ਵੱਡੀ ਚੁਣੌਤੀ ਵੀ ਆ, ਕਿਉਂਕਿ ਤੁਸੀਂ ਮੁੱਖ ਬੁਲਾਰੇ ਹੋ, ਤੁਹਾਡੀ ਵੱਡੀ ਭੂਮਿਕਾ ਵੀ ਹੋਊਗੀ 2027 ਦੇ ਵਿੱਚ, ਵੱਡੀ ਭੂਮਿਕਾ ਹੋ ਸਕਦੀ ਹੈ। ਕਿੰਨਾ ਸੁਨੇਹਾ ਲੈ ਕੇ ਜਾਓਗੇ ਕਿ ਮੁੱਖ ਮੰਤਰੀ Amritpal Singh ਆ ਰਿਹਾ? ਬਹੁਤਾਤ ਲੋਕ ਦਿੱਲੀ ਨਾਲ ਵੀ ਜੋੜ ਰਹੇ ਆ, ਉਹ ਕਹਿੰਦੇ ਕਿ bjp ਦਾ ਪਾਲਿਆ ਹੋਇਆ ਸੀ। ਇਹ ਵੀ ਕੁਝ ਹੋਇਆ ਜਦੋਂ Amritpal Singh ਆਇਆ ਸੀ, ਉਹ ਤੋਂ ਬਾਅਦ ਬਹੁਤ ਕੁਝ ਹੋਇਆ ਜੋ ਵਰਤਾਰਾ ਵਾਪਰਿਆ, 2 ਸਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਾਤੇ, ਨੌਜਵਾਨ 9 ਜਿਹੜੇ ਵਾਪਸ ਵੀ ਆ ਗਏ ਆ। ਹੁਣ ਭਾਈ Amritpal Singh ਇਕੱਲੇ ਰਹਿ ਗਏ ਆ, ਸ਼ਾਇਦ ਉਹਨਾਂ ਦੀ ਵੀ 22 ਤਰੀਕ ਤੱਕ ਇੱਥੇ ਵਾਪਸੀ ਹੋ ਜਾਊਗੀ।
ਦੇਖੋ ਜੀ, ਚੁਣੌਤੀ ਕੋਈ ਨਹੀਂ, ਸਾਡਾ ਸਾਥ ਤੇ ਵੇਖੋ ਵੀ ਜਿਵੇਂ ਜਿਵੇਂ ਦੂਜੀਆਂ ਪਾਰਟੀਆਂ ਧੱਕਾ ਕਰਦੀਆਂ ਏ, ਜਿਨ੍ਹਾਂ ਦੇ ਕੋਲ ਰਾਜ ਹੈ, ਜਿਨ੍ਹਾਂ ਦੇ ਕੋਲ ਸੱਤਾ ਏ, ਜਿਵੇਂ ਜਿਵੇਂ ਉਹ ਧੱਕਾ ਕਰ ਰਹੀਆਂ, ਵੇਖੋ ਫੇਕ ਐਨਕਾਊਂਟਰ ਕਰਤੇ, ਉਹਨਾਂ ਨੇ ਕਿੰਨਾ ਕੁਝ ਤਾਮ ਝਾਮ ਜਿਹੜਾ ਇਦਾਂ ਦਾ ਕਰਤਾ, ਜਿਵੇਂ ਦੀਪ ਬਾਈ ਕਹਿੰਦਾ ਸੀ ਭਗਵੰਤਾ ਜਿਹੜਾ bhagwant mann ਹੈ ਬੇਅੰਤਾ ਬੁੱਚੜ 2 ਬਣੂਗਾ। ਇਹ ਬੇਅੰਤਾ ਬੁੱਚੜ ਬਣ ਗਿਆ ਤੇ ਬੇਅੰਤੇ ਬੁੱਚੜ ਨੂੰ ਫਿਰ ਸਿੱਖਾਂ ਨੇ ਕਿੱਧਰ ਨੂੰ ਘੱਲਿਆ ਉਹ ਪਤਾ ਹੀ ਆ। ਇਸ ਕਰਕੇ ਸਾਡੇ ਸਾਹਮਣੇ ਨਾ ਤੇ ਆਮ ਆਦਮੀ ਪਾਰਟੀ ਦੀ ਚੁਣੌਤੀ ਆ ਤੇ ਬਾਦਲ ਦਲ ਤੇ ਅੱਗੇ ਸੜਕਾਂ ਤੇ ਆ ਗਿਆ। ਬਾਦਲ ਦਲ ਤੇ ਸਟੇਜ ਤੋਂ ਵੀ ਅੱਜ ਗੱਲ ਕਰਕੇ ਗਏ ਬਾਬਾ ਰਾਜਾ ਰਾਜ ਸਿੰਘ, ਕਹਿੰਦੇ ਖੁਸਰਿਆਂ ਦੇ ਘਰੇ ਮੁੰਡਾ ਜੰਮ ਸਕਦਾ ਵਾ, ਪਰ ਬਾਦਲ ਸੱਤਾ ਦੇ ਵਿੱਚ ਨਹੀਂ ਆ ਸਕਦੇ, ਨਾ ਬਾਦਲ ਚੁਣੌਤੀ ਰਹੇ।
ਤੇ ਨਹੀਂ ਮੰਨਦੇ ਤੁਸੀਂ ਸੁਖਬੀਰ ਸਿੰਘ ਬਾਦਲ ਜਦੋਂ ਦੇ ਪ੍ਰਧਾਨ ਬਣੇ? ਇੱਕ ਮਿੰਟ,
ਬਾਦਲ ਤੇ ਚੁਣੌਤੀ ਹੈ ਹੀ ਨਹੀਂ ਨਾ, ਬਾਦਲ ਤੇ ਬਰਬਾਦ ਹੋ ਗਿਆ। ਬਾਦਲ ਤੇ ਮੰਨ ਕੇ ਚੱਲੋ ਵੀ ਹੁਣ ਅੱਜ ਦੀ ਡੇਟ ਦੇ ਵਿੱਚ ਕਹਿੰਦੇ ਹੁੰਦੇ ਨਾ ਵੀ ਜਿਹਨੂੰ ਕੋਈ ਨਹੀਂ ਪੁੱਛਦਾ, ਜਿਹਦੇ ਨਾਲ ਕੋਈ ਤੁਰਦਾ ਹੀ ਨਹੀਂ ਆ, ਉਹਨਾਂ ਦੇ ਵਿੱਚੋਂ ਬਾਦਲ ਇੱਕ ਮੁੱਖ ਚਿਹਰਾ ਵਾ। ਵੀ ਜੇ ਕੋਈ ਬਾਦਲ ਦੀ ਫੋਟੋ ਵੇਖ ਲੇ ਤੇ ਉਹ ਮੇਰੇ ਹਿਸਾਬ ਦੇ ਨਾਲ ਉਹ ਪੇਜ ਨੂੰ ਵੀ ਬਲੌਕ ਦੇ ਵਿੱਚ ਪਾ ਦਿੰਦਾ ਵੀ ਬਾਦਲ ਦੀ ਫੋਟੋ ਨਾ ਕਿਤੇ ਸਾਹਮਣੇ ਆ ਜੇ। ਵੀ ਇਦਾਂ ਦੀ ਹਾਲਤ ਇਹਨਾਂ ਦੀ ਬਣੀ ਹੋਈ ਆ। ਬਾਦਲ ਜਿੱਦਾਂ ਮਸੰਦ ਨਹੀਂ ਕਿ ਸ਼ਬਦ ਬੜਾ ਪਵਿੱਤਰ ਜਾਂ ਸ਼ਬਦ ਵਧੀਆ ਮੰਨਿਆ ਜਾਂਦਾ ਸੀ, ਤੇ ਉਹ ਹੁਣ ਅੱਜ ਜਿਹਨੂੰ ਆਪਾਂ ਕਿਸੇ ਨੂੰ ਗਾਲ ਕੱਢਣੀ ਹੋਵੇ ਉਹਦੇ ਵਾਸਤੇ ਮਸੰਦ ਸ਼ਬਦ ਵਰਤ ਦਿੰਦੇ ਆ। ਅੱਜ ਬਾਦਲ ਸ਼ਬਦ ਤੇ ਗਾਲ ਨਾਲੋਂ ਭੈੜਾ ਹੋ ਗਿਆ। ਮਤਲਬ ਇਹਨਾਂ ਨੇ ਪੰਥ ਦਾ
ਦੇ ਉੱਤੇ ਚਮਕੌਰ ਸਿੰਘ ਜੀ, ਸੁਖਬੀਰ ਸਿੰਘ ਬਾਦਲ ਵਾਪਸ ਆਣ ਕੇ ਇੱਥੇ ਇੱਕ ਵੱਡੀ ਕਾਨਫਰੰਸ ਕਰਕੇ ਗਏ ਆ। ਉਹ ਕਹਿੰਦੇ ਆ ਕਿ ਪੰਥ ਇਹਦੇ ਵਿੱਚ ਆ, ਉਹ ਆਪਣੇ ਲੋਕਾਂ ਦੇ ਵਿੱਚ ਉਹਨਾਂ ਦੱਸਿਆ, ਸਟੇਜ ਦੇ ਸਾਹਮਣੇ ਇਸ਼ਾਰਾ ਕੀਤਾ ਉਹਨਾਂ ਨੇ ਕਿ ਇਸ ਪੰਥ ਨਾਲ ਆਓ। ਉਹ ਵੀ ਆਪਣੇ ਆਪ ਨੂੰ ਪੰਥ ਕਹਿੰਦਾ ਨਾ, Akali Dal ਜਿਹੜਾ ਵੀ ਆ ਉਹ ਪੰਥ ਕਹਿੰਦਾ। ਅੱਗੋਂ ਰਜਿੰਦਰ ਸਿੰਘ ਕਹਿਣਾ ਚਾਹੁੰਦੇ,
ਪੰਥ ਲੋਕਾਂ ਦੇ ਵਿੱਚ ਆ ਤੇ ਬਾਦਲ ਨੂੰ ਸੜਕ ਤੇ ਕਿਹਨੇ ਲਿਆਂਦਾ? ਲੋਕਾਂ ਨੇ ਲਿਆਂਦਾ। ਲੋਕਾਂ ਨੇ ਤੇ ਇਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਜਿੰਨੀ ਦੇਰ ਤੱਕ ਇਹ ਅਕਾਲੀ ਸੀ, ਲੋਕ ਮਾਣ ਨਾਲ ਕਹਿੰਦੇ ਸੀ ਵੀ ਅਸੀਂ ਅਕਾਲੀ ਆ। ਜਦੋਂ ਇਹ ਬਣ ਗਏ ਬਾਦਲ ਤੇ ਲੋਕਾਂ ਨੇ ਇਹਨਾਂ ਨੂੰ ਹੱਥ ਜੋੜਤੀ, ਲੋਕਾਂ ਨੇ ਫਤਿਹ ਗੁਲਾਤੀ। ਨਾਲੇ ਦੂਜੀ ਗੱਲ ਵੀ ਪੰਥ ਕਦੋਂ ਬੇਅਦਬੀਆਂ ਕਰਾਉਂਦਾ ਏ? ਪੰਥ ਕਦੋਂ ਰਾਮ ਰਹੀਮ ਨੂੰ ਆਪਣਾ ਮਾਫੀ ਦਿੰਦਾ ਏ? ਪੰਥ ਕਦੋਂ akal takht ਸਾਹਿਬ ਤੋਂ ਬਾਗੀ ਹੁੰਦਾ ਏ? ਇਹ ਪੰਥ ਕਿੱਧਰ ਦਾ ਏ? ਪੰਥ ਤੇ ਇਹ ਆ ਵੀ ਜਿਹੜਾ ਪੰਥ ਲਈ ਲੜਾਈ ਲੜੀ ਤੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠਾ ਏ। ਪੰਥ ਉਹ ਆ ਜਿਹੜਾ ਹਰ ਨੌਜਵਾਨ ਅੰਮ੍ਰਿਤ ਸੰਚਾਰ ਕਰਦਾ, ਜਿਹੜਾ ਪੰਜਾਬ ਦੀ ਭਲਾਈ ਦੀ ਗੱਲ ਕਰਦਾ ਏ। ਪੰਥ ਬੰਦੀ ਸਿੰਘ ਆ ਜਿਹੜੇ ਅੰਦਰ ਬੈਠੇ ਆ, ਜਿਨ੍ਹਾਂ ਨੇ ਸਿੱਖਾਂ ਦੇ ਕੌਮੀ ਘਰ ਦੀ ਲੜਾਈ ਲੜੀ, ਪੰਥ ਅਸੀਂ ਉਹਨੂੰ ਗਿਣਦੇ ਆ। ਪੰਥ ਜੱਗੀ ਜੌਹਲ ਵਰਗੇ ਬੰਦੇ ਆ ਜਿਹੜੇ ਜੇਲ੍ਹਾਂ ਕੱਟਣ ਦੇ ਆ। ਪੰਥ ਇਹ ਥੋੜਾ ਜਿਹੜੇ ਰਾਮ ਰਹੀਮ ਜਾਂ ਕਿਸੇ ਡੇਰੇਦਾਰ ਦੇ ਆ ਕੇ ਪੈਰਾਂ 'ਚ ਬਹਿ ਜਾਣਗੇ। ਪੰਥ ਉਹ ਥੋੜਾ ਜੇ ਬੇਅਦਬੀਆਂ ਕਰਾ ਦੇਣਗੇ। ਜੇ ਉਹ ਪੰਥ ਹੋ ਗਏ ਫਿਰ ਤੇ ਮੈਂ ਨਾ ਪੰਥ ਖਤਮ ਹੋ ਗਿਆ। ਪੰਥ ਆ ਜਿਹੜੇ ਦਿਖ ਰਹੇ ਆ ਨਾ, ਆ ਸਾਡੇ ਬਜ਼ੁਰਗ, ਆ ਨੌਜਵਾਨ, ਆ ਜਿਹੜੀ ਤੁਹਾਨੂੰ ਕਾਲੀਆਂ ਨੀਲੀਆਂ ਪੀਲੀਆਂ ਸੰਤਰੀ ਦਸਤਾਰਾਂ ਕੇਸਰੀ ਦਿਖਣ ਦੀਆਂ, ਪੰਥ ਇਹ ਆ ਤੇ ਇਹ ਇੱਥੇ ਪਹੁੰਚੀਆਂ ਏ।
ਉਹ ਨਾ ਇੱਕ ਵਾਰੀ ਮੈਨੂੰ ਨਾ ਉਹ ਘਟਨਾ ਚੇਤੇ ਆ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਇੱਕ ਵਾਰੀ ਸਿੱਖਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਰੇ ਸ਼ਹਿਰ ਦੇ ਕੁੱਤੇ ਇਕੱਠੇ ਕਰ ਲਓ, ਤੇ ਅੱਧੇ ਕੁ ਸਿੱਖਾਂ ਨੂੰ ਮਹਾਰਾਜ ਨੇ ਕਹਿ ਤਾ ਵੀ 36 ਪ੍ਰਕਾਰ ਦੇ ਭੋਜਨ ਤਿਆਰ ਕਰ ਲਓ। ਤੇ ਉਹ ਅੱਧੇ ਸਿੱਖ ਗਏ, ਸਾਰੇ ਸ਼ਹਿਰ ਦੇ ਕੁੱਤੇ ਇਕੱਠੇ ਕਰਕੇ ਤੇ ਮਹਾਰਾਜ ਦੇ ਕੋਲ ਲੈ ਆਏ। ਮਹਾਰਾਜ ਨੇ ਤਾਂ ਕੌਤਕ ਹੀ ਕਰਨਾ ਸੀ। ਤੇ ਦੂਜੇ ਪਾਸੇ ਜਿਹੜੇ ਸਿੱਖ ਰੋਟੀ ਪ੍ਰਸ਼ਾਦਾ ਬਣਾਉਣ ਗਏ 36 ਪ੍ਰਕਾਰ ਦੇ, ਉਹਨਾਂ 36 ਪ੍ਰਕਾਰ ਦੇ ਭੋਜਨ ਬਣਾ ਕੇ ਲਿਆਂਦੇ। ਤੇ ਮਹਾਰਾਜ ਕਹਿੰਦੇ ਵੀ ਇੱਕ ਜਗ੍ਹਾ ਢੇਰ ਲਾ ਦਿਓ ਭੋਜਨਾਂ ਦਾ, ਜਿੰਨੇ ਵੀ ਪ੍ਰਸ਼ਾਦਾ ਪਾਣੀ ਬਣਿਆ ਇੱਕੇ ਜਗ੍ਹਾ ਢੇਰ ਲਾਤਾ। ਤੇ ਦੂਜੇ ਪਾਸੇ ਉਹਨਾਂ ਨੂੰ ਕਹਿ ਤਾ ਮਹਾਰਾਜ ਨੇ ਜਿਹੜੇ ਕੁੱਤੇ ਲੈ ਕੇ ਆਏ ਸੀ ਸਿੱਖ ਵੀ ਇਹਨਾਂ ਦੇ ਪਟੇ ਗਲਾਂ ਦੇ ਵਿੱਚੋਂ ਲਾਹ ਦਿਓ। ਉਹ ਇੱਕਦਮ ਸਾਰਿਆਂ ਦੇ ਲਾਹ ਤੇ ਪਟੇ, ਤੇ ਉਹ ਇੱਕਦਮ ਖਾਣ ਲੱਗ ਪਏ। ਮਤਲਬ ਪਹਿਲਾਂ ਤੇ ਉਹਨਾਂ ਨੇ ਖਾਧਾ, ਮੁੜ ਕੇ ਕਿਸੇ ਨੇ ਕਿਸੇ ਦੀ ਲੱਤ ਫੜ ਲਈ, ਕਿਸੇ ਨੇ ਕਿਸੇ ਦੀ ਗੱਚੀ ਫੜ ਲਈ, ਕਿਸੇ ਨੇ ਕਿਸੇ ਦੀ ਪੂਛ ਫੜ ਲਈ। ਮਤਲਬ ਉਹਨਾਂ ਨੇ ਖਾਧਾ ਘੱਟ ਤੇ ਖਿਲਾਰਿਆ ਜ਼ਿਆਦਾ।
ਅੱਜ Akali Dal ਦਾ ਵੀ ਇਹੋ ਹਾਲ ਹੋਇਆ। ਇਹਨਾਂ ਨੇ ਕੀ ਕੀਤਾ ਵਾ ਵੀ ਇੱਕ ਤਰ੍ਹਾਂ ਦੇ ਨਾਲ ਪਾਰਟੀ Akali Dal ਨੂੰ ਖਿਲਾਰ ਕੇ ਸੁੱਟ ਦਿੱਤਾ। ਮਤਲਬ ਖਾਧਾ ਇਹਨਾਂ ਨੇ 10%, ਖਿਲਾਰ ਕੇ ਹੀ ਸੁੱਟ ਦਿੱਤਾ ਸਾਰਾ ਕੁਝ। ਮਤਲਬ ਇਹਨਾਂ ਦਾ ਕੁੱਤਿਆਂ ਵਾਲਾ ਹਾਲ ਹੋ ਗਿਆ। ਤੇ ਮਹਾਰਾਜ ਨੇ ਕਿਹਾ ਸੀ ਵੀ ਸਬਰ ਰੱਖੋ, ਮਿਲਣਾ ਸਾਰਾ ਕੁਝ ਹੈ ਪੰਥ ਨੂੰ, ਪਰ ਸਬਰ ਦੇ ਨਾਲ ਉਹਨੂੰ ਵਰਤਿਓ। ਇਹ ਨਾ ਹੋਵੇ ਤੁਹਾਡੇ ਵਿੱਚੋਂ ਸਬਰ ਕਿਧਰੇ ਦੂਰ ਚੱਲ ਜੇ ਤੇ ਫਿਰ ਤੁਹਾਡੀ ਕੁੱਤਿਆਂ ਵਾਲੀ ਹਾਲਤ ਹੋ ਜੇ। ਸੋ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ Akali Dal ਬਾਦਲ ਹੈ, ਇਹਦੀ ਹਾਲਤ ਇਸ ਟਾਈਮ ਕੁੱਤਿਆਂ ਵਾਲੀ ਹੋ ਗਈ ਹੈ।
ਹਲਕੇ ਕੁੱਤੇ ਵਾਲੀ ਜੀ।
ਚਮਕੌਰ ਸਿੰਘ ਜੀ, ਤੁਸੀਂ ਦੋਵੇਂ ਪ੍ਰਚਾਰਕ ਵੀ ਹੋ, ਨੌਜਵਾਨ ਹੋ, 2 ਤਰੀਕ ਦੇ ਫੈਸਲੇ ਨੂੰ ਤੁਸੀਂ ਦੋਵੇਂ ਕਿਵੇਂ ਵੇਖਦੇ ਹੋ? ਜੋ ਸਿੰਘ ਸਾਹਿਬਾਂ ਦਾ ਫੈਸਲੇ ਸੀ, ਉਹ ਤੋਂ ਬਾਅਦ ਦੇ ਵਿੱਚ ਤਿੰਨਾਂ ਨੂੰ ਘਰੇ ਭੇਜ ਦਿੱਤਾ ਗਿਆ, ਗੜਗੱਜ ਸਾਹਿਬ ਨੂੰ ਲੈ ਕੇ ਆਂਦਾ ਗਿਆ, ਇਸ ਟਾਈਮ ਟੇਕ ਸਿੰਘ ਧਨੌਲਾ ਨੂੰ ਵੀ ਇੱਥੇ ਦੀ ਪਹਿਰੇਦਾਰੀ ਦੇ ਦਿੱਤੀ ਆ।
ਨਹੀਂ ਦੇਖੋ, ਜਿਹੜੀ ਪ੍ਰਕਿਰਿਆ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਗਲਤ ਹੈ। ਤੁਸੀਂ ਦੇਖੋ ਸਿੰਘ ਸਾਹਿਬਾਨ, ਭਾਵੇਂ ਉਹ ਭਾਈ ਹਰਪ੍ਰੀਤ ਸਿੰਘ ਜੀ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਇਹਨਾਂ ਤਿੰਨਾਂ ਨੂੰ ਕੁਝ ਸਮੇਂ ਦੇ ਵਿੱਚ ਹੀ ਮਤਲਬ ਘਰੇ ਤੋਰ ਦਿੱਤਾ ਗਿਆ। ਇਹ ਬਹੁਤ ਨਿੰਦਣਯੋਗ ਘਟਨਾ ਵਾ। ਫਿਰ ਜਿਨ੍ਹਾਂ ਨੂੰ ਲਾਇਆ ਗਿਆ ਜਾਂ ਜਿਨ੍ਹਾਂ ਨੂੰ ਲਾਹਿਆ ਗਿਆ, ਇਹ ਸਾਰਾ ਜੇਕਰ ਆਪਾਂ ਵਰਤਾਰਾ ਵੇਖੀਏ, ਇਹ ਬਹੁਤ ਗਲਤ ਹੋਇਆ। ਮਤਲਬ ਇਸ ਤਰੀਕੇ ਦੇ ਨਾਲ ਨਹੀਂ ਜਥੇਦਾਰ ਬਦਲਣੇ ਚਾਹੀਦੇ। ਵੇਖੋ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਇਹ ਬਾਬਾ ਹਨੂਮਾਨ ਸਿੰਘ ਜੀ ਜਥੇਦਾਰ ਰਹੇ ਆ, ਜੱਸਾ ਸਿੰਘ ਆਹਲੂਵਾਲੀਆ ਸਾਹਿਬ ਜਥੇਦਾਰ ਰਹੇ ਆ, ਕਿੰਨੇ ਸਾਡੇ ਜਥੇਦਾਰ ਹੋਏ ਆ ਜਿਨ੍ਹਾਂ ਦੀ ਇੱਕ ਪ੍ਰਕਿਰਿਆ ਸੀ ਵੀ ਉਹਨਾਂ ਨੂੰ ਇੱਕ ਬਦਲਣ ਦਾ ਇੱਕ ਢੰਗ ਸੀ, ਚਾਹੇ ਉਹਨਾਂ ਦੀ ਮੌਤ ਹੋ ਜਾਂਦੀ ਸੀ, ਸ਼ਹੀਦ ਹੋ ਜਾਂਦਾ ਸੀ ਕੋਈ, ਉਹਦੀ ਸਰੀਰਕ ਹਾਲਤ ਖਰਾਬ ਹੋ ਜਾਂਦੀ ਤਾਂ ਉਹਨਾਂ ਨੂੰ ਬਦਲਿਆ ਜਾਂਦਾ ਸੀ। ਪਰ ਦੇਖੋ ਹੁਣ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਜਾਂ ਜਿਹੜੇ ਜਿਹੜੇ ਜਥੇਦਾਰਾਂ ਨੂੰ ਲਾਹਿਆ ਗਿਆ, ਕਿਸੇ ਸਮੇਂ ਇਹਨਾਂ ਨੂੰ ਵੀ ਇਹਨਾਂ ਦੀ ਕਿਰਦਾਰ ਕੁਸ਼ੀ ਵੀ ਕੀਤੀ ਤੇ ਕਿਸੇ ਸਮੇਂ ਇਹ ਵੀ ਬਾਦਲਾਂ ਦੇ ਅਧੀਨ ਹੋ ਕੇ ਹੀ ਲੱਗੇ ਆ।
ਇਹਨਾਂ ਨੂੰ ਉਦੋਂ ਵੀ ਕੋਈ ਪ੍ਰਕਿਰਿਆ ਨਹੀਂ ਸੀ। ਉਦੋਂ ਵੀ ਵੇਖੋ ਜਦੋਂ ਦੇ ਬਾਦਲ ਟੋਲਾ ਕਾਬਜ ਹੋਇਆ ਵਾ ਸਾਡੇ ਗੁਰੂ ਘਰਾਂ ਤੇ, ਉਦੋਂ ਤੋਂ ਗੁਰੂ ਘਰਾਂ ਦੇ ਵਿੱਚ ਨਾ ਤੇ ਕੋਈ ਮਰਿਆਦਾ, ਨਾ ਕੋਈ ਸੰਵਿਧਾਨ ਤੇ ਨਾ ਉਦੋਂ ਵੀ ਕੋਈ ਪ੍ਰਕਿਰਿਆ ਨਹੀਂ। ਜੇ ਆਪਾਂ ਕਹੀਏ ਨਾ ਵੀ ਜਿਹੜੇ ਜਥੇਦਾਰ ਲਾਏ ਗਏ ਆ ਵੀ ਉਹ ਬੜੇ ਪੰਥ ਨੇ ਚੁਣੇ, ਉਹ ਵੀ ਪੰਥ ਨੇ ਨਹੀਂ ਚੁਣੇ।
ਸਭ ਲਾਉਣ ਤੇ ਲਾਹੁਣ ਦੀ ਪ੍ਰਕਿਰਿਆ ਵੀ ਧਾਮੀ ਸਾਹਿਬ ਨੇ ਕਹਿ ਦਿੱਤਾ ਸੀ, ਪਰ ਜਿੱਦਣ ਅਜੇ ਟੇਕ ਸਿੰਘ ਧਨੌਲਾ ਨੂੰ ਲਾਇਆ ਗਿਆ ਵਾ, ਪ੍ਰਕਿਰਿਆ ਤਾਂ ਉਦੋਂ ਵੀ ਨਹੀਂ ਚੱਲੀ। 2-3 ਦਿਨ ਪਹਿਲਾਂ ਦੀ ਗੱਲ ਵੇਖੀ ਆਪਾਂ, ਉਹ ਲਾਉਣ ਤੇ ਲਾਹੁਣ ਦੀ ਪ੍ਰਕਿਰਿਆ ਤੋਂ ਧਾਮੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਬਣਾਵਾਂਗੇ ਕੁਝ ਦਿਨਾਂ ਦੇ ਵਿੱਚ।
ਨਹੀਂ ਬਿਲਕੁਲ, ਇਹ ਤੇ ਹੁਣ ਦੇਖੋ ਨਾ, ਉਹ ਤੇ ਹੁਣ ਜੋ ਕੁਝ ਵੀ ਹੋਇਆ ਅਸੀਂ ਪਹਿਲਾਂ ਹੀ ਗਲਤ ਕਹਿ ਰਹੇ ਹਾਂ ਵੀ ਉਹ ਗੱਲਬਾਤ ਸਹੀ ਨਹੀਂ ਹੈ। ਵੇਖੋ ਸਮੁੱਚਾ ਪੰਥ ਇਕੱਠਾ ਹੋਣਾ ਚਾਹੀਦਾ। ਜਿੰਨੀਆਂ ਪੰਥ ਦੀਆਂ ਜਥੇਬੰਦੀਆਂ, ਉਹ ਛੋਟੀਆਂ ਹੋਣ, ਵੱਡੀਆਂ ਹੋਣ, ਉਹਨਾਂ ਨਾਲ ਥੋੜ੍ਹੇ ਬੰਦੇ ਜੁੜੇ ਹੋਣ, ਬਹੁਤੇ ਜੁੜੇ ਹੋਣ, ਮੇਰੇ ਹਿਸਾਬ ਦੇ ਨਾਲ ਸਮੁੱਚਾ ਹੀ ਪੰਥ ਇਕੱਠਾ ਹੋਵੇ ਤੇ ਫਿਰ
ਦੇਖੋ ਜੀ ਪ੍ਰਕਿਰਿਆ, ਦੇਖੋ ਪ੍ਰਕਿਰਿਆ ਉਦਣ ਲਾਗੂ ਹੋਊਗੀ ਜਦੋਂ ਬਾਦਲ ਦਲ ਗੁਰੂ ਘਰਾਂ ਚੋਂ ਆਪਾਂ ਲਾਹਤਾ, ਜਦੋਂ ਬਾਦਲ ਦਲਾਂ ਦੇ ਕੋਲੋਂ ਗੁਰੂ ਘਰ ਆਜ਼ਾਦ ਕਰਾ।
ਜੱਪ ਖੋਲ ਚਾਬੀ ਦੇ।
ਕਦੋਂ ਲਾ ਕਿੱਦਾਂ ਲੱਥ ਸਕਦਾ, ਕਦੋਂ ਲਾਹ ਸਕਦੇ ਹੋ ਤੁਸੀਂ ਸਾਰੇ? ਵੱਖੋ Akali Dal ਅੰਮ੍ਰਿਤਸਰ ਨੇ ਨਾਲ ਹੀ ਰੈਲੀ ਕੀਤੀ ਸੀ, ਤੁਸੀਂ ਇੱਥੇ ਕਰ ਰਹੇ ਹੋ। ਲੱਖਾ ਬਾਈ ਕਿਤੇ ਲੱਖੇ ਦੀ ਲੱਖਾ ਸਟੇਜ ਤੇ ਬੈਠਦਾ ਹੁੰਦਾ ਸੀ ਮਾਨ ਸਾਹਿਬ ਦੀ ਸਟੇਜ ਦੇ ਉੱਤੇ, ਅੱਜ ਪਰਲੇ ਪਾਸੇ ਲੱਖੇ ਬਾਈ ਦੀ ਸਟੇਜ ਲੱਗੀ ਹੋਈ ਸੀ, ਉਹ ਤੋਂ ਅਗਲੇ ਪਾਸੇ ਕੇਵਲ 2 ਜਾਂ 3 ਕਿੱਲਿਆਂ ਦੇ ਵਿੱਚ 4 ਮੇਨ ਸਟੇਜਾਂ ਸੀ, ਜਿਹਦੇ ਵਿੱਚ ਸਾਰੇ ਵੰਡਵੇਂ ਬੈਠੇ ਹੋਏ ਸੀ। ਫਿਰ ਇਕੱਠੇ ਨਹੀਂ ਹੁੰਦੇ, ਕਿਵੇਂ ਸਾਰੀ ਲੜਾਈ ਲੜੀ ਜਾ?
ਵੇਖੋ ਜੀ, ਇਕੱਠੇ ਹੁਣ ਆਪਾਂ ਕਹਿੰਦੇ ਆ ਵੀ ਆਪਾਂ ਮਿਸਲਾਂ ਦਾ ਇਤਿਹਾਸ, ਸਾਡੇ ਸਿੱਖ ਤੱਤਾ ਖੂਨ ਆ, ਮਾਝੇ ਦੇ ਲੋਕ, ਪੰਜਾਬ ਦੇ ਲੋਕ ਕਿੱਦਾਂ ਇਕੱਠੇ ਬਹਿ ਜਾਣਗੇ? ਇਕੱਠੇ ਬਹਿਣਗੇ ਤੇ ਫਿਰ ਤੇ ਇੱਥੇ ਰੌਲਾ ਰੱਪਾ ਪੈ ਜੂ। ਮੈਂ ਕਹਿੰਦਾ ਵੀ ਸਾਰਿਆਂ ਦਾ ਮਨੋਰਥ ਪੰਜਾਬ ਪ੍ਰਥਮ, ਪੰਥ ਪ੍ਰਥਮ ਹੋਣਾ ਚਾਹੀਦਾ। ਇਕੱਠੇ ਹੋਣ ਭਾਵੇਂ ਨਾ ਹੋਣ, ਸਟੇਜਾਂ ਭਾਵੇਂ ਜ਼ਿਆਦੀਆਂ ਹੋਣ, ਪਰ ਸਟੇਜਾਂ ਦੀ ਟੱਕਰ ਦਿੱਲੀ ਨਾਲ ਹੋਣੀ ਚਾਹੀਦੀ ਹੈ। ਸਟੇਜਾਂ ਦੀ ਟੱਕਰ ਪੰਜਾਬ ਦੀ ਭਲਾਈ ਹੋਣੀ ਚਾਹੀਦੀ ਹੈ। ਸਟੇਜਾਂ ਦੀ ਟੱਕਰ ਜਿਹੜੀ ਆ ਉਹਦਾ ਮਨੋਰਥ ਹੋਣਾ ਚਾਹੀਦਾ ਵੀ ਪੰਥ ਪ੍ਰਥਮ।
ਪਰ 2027 ਦੇ ਵਿੱਚ ਫਿਰ ਸਾਰੇ ਦੌੜ ਤੇ ਮੁੱਖ ਮੰਤਰੀ ਦੀ ਹੋਈ ਨਾ। ਤੁਸੀਂ ਕਹਿੰਦੇ ਭਾਈ Amritpal Singh ਆ ਤੇ ਉਧਰੋਂ ਮੁੱਖ ਮੰਤਰੀ ਐਲਾਨ ਦਿੱਤਾ ਗਿਆ ਵਾ, ਉਧਰ ਸਿਮਰਨਜੀਤ ਸਿੰਘ ਮਾਨ ਨੂੰ ਕਿਹਾ।
ਇਹ ਨਾ ਜਿਹੜੀ ਸ਼ੁਕਰ ਚੱਕੀਆ ਮਿਸਲ ਸੀ ਨਾ, ਆਪਣਾ ਭਾਈ ਮਹਾਂ singh ਹੋਣੀ, ਸਰਦਾਰ ਚੜ੍ਹਤ singh ਹੋਣੀ, ਜਿਹੜੀ ਸ਼ੁਕਰ ਚੱਕੀਆ ਮਿਸਲ ਸੀ, ਇਹਨੇ ਜਦੋਂ ਸਹਿਜੇ ਸਹਿਜੇ ਕਰਕੇ ਆਪਣੇ ਪੰਜਾਬ ਦੇ ਵਿੱਚ ਪੈਰ ਪਸਾਰੇ ਤੇ ਵੰਡੀ ਹੁੰਦੀ ਗਈ ਦਿਨੋਂ ਦਿਨ। ਫਿਰ ਜਿਹੜੀਆਂ ਛੋਟੀਆਂ ਮਿਸਲਾਂ ਸੀ ਉਹਨਾਂ ਨੇ ਵੇਖਿਆ, ਹਾਂ, ਇਕੱਠੀਆਂ ਹੋ ਗਈਆਂ। ਮਤਲਬ ਮੇਰੇ ਹਿਸਾਬ ਦੇ ਨਾਲ Akali Dal ਵਾਰਸ ਪੰਜਾਬ ਦੇ ਵੀ ਇਹੀ ਯਤਨ ਕਰੇਗਾ ਵੀ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਕਿਉਂਕਿ ਏਕੇ ਦੇ ਵਿੱਚ ਭਲਾਈ ਹੈ। ਅਬਦਾਲੀ ਨੇ ਕਿਸੇ ਸਮੇਂ ਨਾ ਸਾਡੀ ਪਹਿਚਾਣ ਪੁੱਛੀ ਸੀ ਵੀ ਇਹਨਾਂ ਦੀ ਪਹਿਚਾਣ ਕੀ ਹੈ, ਤੇ ਦੁਸ਼ਮਣ ਨੇ ਸਾਡੀ ਪਹਿਚਾਣ ਦੱਸੀ ਸੀ। ਜ਼ਕਰੀਆ ਖਾਂ ਸਾਡੀ ਪਹਿਚਾਣ ਦੱਸਦਾ ਹੈ ਵੀ ਹੈ ਇਨਮੈਂ ਇਤਫਾਕ ਮਹਾਨ, ਸਿੱਖ ਸਿੱਖ ਪਰਵਾਰਤ ਜਾਣ। ਵੀ ਜਿਹੜਾ ਇੱਕ ਸਿੱਖ ਹੈ ਦੂਜੇ ਸਿੱਖ ਤੋਂ ਜਾਨ ਵਾਰਨ ਤੱਕ ਦੀ ਬਿਰਤੀ ਰੱਖਦਾ। ਸੋ ਮੇਰੇ ਹਿਸਾਬ ਦੇ ਨਾਲ ਅੱਜ ਵੀ ਸਾਨੂੰ ਉਹ ਪੈਂਥੜਾ ਅਪਣਾ ਕੇ ਇੱਕ ਹੋ ਕੇ ਸਾਡਾ ਮੁੱਦਾ ਇੱਕ ਹੋਣਾ ਚਾਹੀਦਾ, ਸਾਡੀ ਟੱਕਰ ਦਿੱਲੀ ਨਾਲ ਹੋਣੀ ਚਾਹੀਦੀ ਹੈ ਤੇ ਇੱਕ ਹੋ ਕੇ ਸਾਨੂੰ ਚੱਲਣਾ ਚਾਹੀਦਾ।
ਦੋਵੇਂ ਤੁਸੀਂ ਬੁਲਾਰੇ ਹੋ ਤੇ ਨਵੀਂ ਪਾਰਟੀ ਆ ਤੇ ਲੱਖਾਂ ਲੋਕ ਤੁਹਾਡੇ ਨਾਲ ਜੁੜਨੇ ਚਾਲੂ ਹੋ ਗਏ ਆ, ਤੇ ਬੁਲਾਰਿਆਂ ਦਾ ਕੰਮ ਜਿਹੜਾ ਹੁੰਦਾ ਨਾ, ਟੀਵੀ ਦੇ ਉੱਤੇ ਝੂਠ ਸੱਚ ਬੋਲਣਾ ਵੀ ਹੁੰਦਾ। ਧੁੰਨ ਸਾਹਿਬ ਤੇ ਰਜਿੰਦਰ ਸਿੰਘ ਕੀ ਕਰਿਆ ਕਰਨਗੇ? ਉੱਥੇ ਝੂਠ ਵੀ ਹੋਇਆ ਕਰੂਗੇ, ਇਕੱਲਾ ਸੱਚ ਹੀ ਬੋਲੋਗੇ? ਮੈਂ ਪਹਿਲਾਂ ਧੁੰਨ ਸਾਹਿਬ ਵੱਲ, ਫਿਰ ਤੁਹਾਡੇ ਨਾਲ।
ਨਹੀਂ ਦੇਖੋ, ਜਿੱਦਾਂ ਹੁਣ ਤੁਸੀਂ ਗੱਲ ਕੀਤੀ, ਵੇਖੋ ਝੂਠ ਦੇ ਤੇ ਪਾਂਧੀ ਅਸੀਂ ਹੈ ਨਹੀਂ, ਅਸੀਂ ਤਾਂ ਸੱਚ ਦੇ ਮਾਰਗ ਦੇ ਪਾਂਧੀ ਹਾਂ, ਕਿਉਂਕਿ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੀ ਕਹਿੰਦੀ ਹੈ ਵੀ ਓੜਕ ਸੱਚ ਰਹੀ, ਸੱਚ ਨਹੀਂ ਸਦਾ ਰਹਿਣਾ, ਝੂਠ ਨੇ ਨਹੀਂ ਰਹਿਣਾ। ਕਿਉਂਕਿ ਜੇਕਰ ਬੰਦਾ ਇੱਥੇ ਦੁਨੀਆ ਤੇ ਆਇਆ, ਦੁਨੀਆ ਤੇ ਉਹਨੂੰ ਹੀ ਜਾਣਿਆ ਜਾਂਦਾ, ਉਹਨੂੰ ਹੀ ਪਿਆਰ ਮਿਲਦਾ ਜਿਹੜਾ ਬੰਦਾ ਸੱਚ ਦੇ ਉੱਪਰ ਪਹਿਰਾ ਦਿੰਦਾ, ਸੱਚ ਦੇ ਰਸਤੇ ਤੇ ਚੱਲਦਾ ਵਾ। ਕਿਉਂਕਿ ਬਾਣੀ ਨੇ ਵੀ ਸੱਚ ਦੇ ਨਾਲ ਜੋੜਨ ਦੇ ਸਾਨੂੰ ਯਤਨ ਕੀਤੇ। ਸਚਿਆਰ ਕਿਵ ਸਚਿਆਰਾ ਹੋਈਏ, ਕਿਵ ਕੂੜੈ ਟੁੱਟੈ ਪਾਲ। ਪਹਿਲਾਂ ਤੇ ਅੰਦਰ ਨੇ ਵੀ ਸਚਿਆਰ ਹੋਣਾ ਤੇ ਬਾਹਰੋਂ ਫੇਰ ਸਚਿਆਰ ਬੰਦਾ ਹੋ ਕੇ ਦੁਨੀਆ ਦੇ ਵਿੱਚ ਵਿਚਰ ਸਕਦਾ। ਮੇਰੇ ਹਿਸਾਬ ਦੇ ਨਾਲ ਸੱਚਾ ਮਨੁੱਖ ਉਹ ਆ ਜਿਹੜਾ ਸੱਚੇ ਨੂੰ ਯਾਦ ਕਰਦਾ, ਅੰਮ੍ਰਿਤ ਵੇਲੇ ਨਿਤਨੇਮ ਕਰੇ, ਸ਼ਾਮ ਵੇਲੇ ਰਹਿਰਾਸ ਕਰੇ, ਸੌਣ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹੇ ਤੇ ਉਸ ਅਕਾਲ ਪੁਰਖ ਨੂੰ ਚੇਤੇ ਰੱਖੇ। ਦੁਨੀਆ ਦੇ ਵਿੱਚ ਕੋਈ ਮਨੁੱਖ ਸੱਚਾ ਜਿਹੜਾ ਰੱਬ ਨਾਲ ਜੁੜ ਗਿਆ ਤੇ ਦੁਨੀਆ ਦੇ ਵਿੱਚ
ਇਹ ਬੁਲਾਰੇ ਸੱਚੇ ਰਹਿਣਗੇ? ਇਹ ਦੱਸਿਓ ਮੈਨੂੰ, ਕੀ ਵਾਅਦਾ ਤੁਹਾਡਾ ਇਸ ਸਟੇਜ ਤੋਂ ਦਮਦਮਾ ਸਾਹਿਬ ਤੋਂ ਕਿ ਤੁਸੀਂ ਮੁੱਖ ਬੁਲਾਰੇ ਹੋ ਤਾਂ ਤੁਹਾਡੇ ਤੋਂ ਸਵਾਲ ਖੜੇ ਹੁੰਦੇ ਨਾ। ਤੇ ਮੈਂ ਕਿਹਾ ਕੀ ਵੇਖਦੇ ਹੋ ਟੀਵੀ ਦੇ ਵਿੱਚ ਜਦੋਂ ਬਹਿਸਾਂ ਹੁੰਦੀਆਂ, ਤੁਸੀਂ ਵੇਖਦੇ ਹੋਗੇ ਸ਼ਾਮ ਦੇ ਸਮੇਂ, ਇੱਕ ਉਹ ਜਦੋਂ ਲੱਗਾ ਨਾ ਤਮਾਸ਼ਾ ਲੱਗ ਜਾਂਦਾ, ਜਿੱਦਾਂ ਉਹਦੇ ਵਿੱਚ ਸੁਹਿਰਦ ਬੰਦਾ ਹੋਵੇ ਉਹ ਹਿਸਾਬ ਨਾਲ ਬੋਲਦਾ, ਨਹੀਂ ਤਾਂ ਬਹੁਤਾ ਤਾਂ ਇਦਾਂ ਲੱਗਦਾ ਕਿਸੇ ਨਾਲ ਲੜਾਈ ਹੋ ਰਹੀ ਆ, ਹਨਾ? ਉਹਦੇ ਵਿੱਚ ਵੀ ਤੁਹਾਡਾ ਵੀ ਰੋਲ ਹੋਇਆ ਕਰੂਗਾ ਵਾਰਸ ਪੰਜਾਬ ਦੇ ਵੱਲੋਂ।
ਦੇਖੋ ਜੀ, ਜੇ ਤੇ ਅਸੀਂ ਝੂਠ ਬੋਲਣ ਵਾਲੇ ਹੁੰਦੇ ਤਾਂ ਅਸੀਂ ਬਾਦਲ ਦਲ ਦੇ ਵਿੱਚ ਕੋਈ ਨਾ ਕੋਈ ਕੁਰਸੀ ਤੇ ਬੈਠੇ ਹੋਣਾ ਹੈ, ਅਸੀਂ congress ਦੇ ਵਿੱਚ, ਆਮ ਆਦਮੀ, ਅਸੀਂ ਸੱਚ ਬੋਲਣ ਵਾਲੇ ਹਾਂ ਤੇ ਅਸੀਂ ਉਹ ਬੰਦੇ ਦੇ ਨਾਲ ਤੁਰੇ ਜਿਹੜਾ ਪੰਜਾਬ ਦੇ ਨਾਲ ਤੁਰਿਆ, ਜਿਹੜਾ ਪੰਥ ਦੀ ਭਲਾਈ ਲੈ ਕੇ ਤੇ ਦੁਬਈ ਤੋਂ ਇੱਥੇ ਆਇਆ। ਅਸੀਂ ਸੱਚ ਬੋਲਣ ਵਾਲੇ ਹਾਂ ਤੇ ਇਸੇ ਕਰਕੇ ਕਿ ਵੇਖੋ ਬੁਲਾਰੇ ਆ, ਰਾਜਨੀਤਿਕ ਪਾਰਟੀ 'ਚ ਬੁਲਾਰਿਆਂ ਨੂੰ ਬਹੁਤ ਜਗ੍ਹਾ ਆਵਾਜ਼ਾਂ ਮਾਰਦੀਆਂ ਰਾਜਨੀਤਿਕ ਪਾਰਟੀਆਂ ਵੀ ਜਿਹੜੇ ਬੁਲਾਰੇ ਚਾਹੀਦੇ ਆ ਸਾਨੂੰ। ਪਰ ਵੇਖੋ ਆਹ ਪਾਰਟੀ ਬਣੀ, ਅਸੀਂ ਭਾਊ ਦੇ ਨਾਲ ਜਦੋਂ ਇੱਥੇ ਪੰਜਾਬ ਆਏ ਉਦੋਂ ਤੋਂ ਜੁੜੇ ਆ। ਉਹ ਤੋਂ ਪਹਿਲਾਂ ਦੇ ਅਸੀਂ ਪੰਜਾਬ ਭਲਾਈ ਦੇ, ਪੰਥ ਭਲਾਈ ਦੇ ਆਪਣੇ ਪ੍ਰਚਾਰਕ ਤੌਰ ਤੇ ਪ੍ਰਚਾਰਕ ਫੇਰੇ ਕਰਦੇ ਆ। ਜੇਕਰ ਅਸੀਂ ਝੂਠ ਬੋਲਣਾ ਤਾਂ ਅਸੀਂ ਕਿਸੇ ਨਾ ਕਿਸੇ ਪਾਰਟੀ 'ਚ ਕਿਸੇ ਕੁਰਸੀ ਤੇ ਬੈਠੇ ਹੋਣਾ ਹੈ। ਅਸੀਂ ਇਹ ਤਾਂ ਵੇਖੋ ਰਾਜਨੀਤਿਕ ਪਾਰਟੀ ਅੱਜ ਬਣੀ ਆ, ਇਹ ਕੱਲ ਨੂੰ ਪਾਰਟੀ ਭੰਗ ਵੀ ਹੁੰਦੀ ਏ ਤੇ ਅਸੀਂ ਤਾਂ ਤਾਂ ਵੀ ਪੰਜਾਬ ਦੀ ਭਲਾਈ ਦੀ ਗੱਲ ਕਰਦੇ ਰਹਿਣਾ, ਪੰਥ ਪ੍ਰਥਮ ਦੀ।
ਸੱਤਾ ਹਾਸਲ ਕਰਨ ਵਾਸਤੇ ਨਹੀਂ ਤੁਹਾਡੀਆਂ ਕੁਰਸੀਆਂ, ਇਹ ਕਹਿ ਸਕਦਾ ਕਿ ਕੇਵਲ ਸੱਤਾ ਹਾਸਲ ਵਾਸਤੇ।
ਨਾ ਜੀ ਨਾ, ਇਹ ਵੇਖੋ ਜੀ
ਸੱਤਾ ਦੀ ਵੇਖੋ, ਅਸੀਂ ਭਾਈ Amritpal Singh ਦੇ ਨਾਲ ਉਹਨਾਂ ਦਿਨਾਂ 'ਚ ਤੁਰੇ ਆ ਜਦੋਂ ਮੇਰੇ ਹਿਸਾਬ ਦੇ ਨਾਲ ਭਾਈ Amritpal Singh ਦਾ ਕੋਈ ਨਾਮ ਵੀ ਨਹੀਂ ਸੀ ਲੈਂਦਾ, ਇੰਨਾ ਡਰ ਦਾ ਦਹਿਸ਼ਤ ਫੈਲਾਤਾ ਸੀ। ਇੱਥੋਂ ਤੱਕ ਵੀ ਜੱਲੂਪੁਰ ਖੈੜਾ ਜਿਹੜਾ ਪਿੰਡ ਆ ਨਾ, ਅੱਜ ਤੇ ਚਲੋ ਵਾਧੂਆਂ ਨੇ ਜਾਣਾ ਅਪਰੋਚ ਕਰਨ ਹਨਾ, ਉਦੋਂ ਜੱਲੂਪੁਰ ਖੈੜੇ ਦੇ ਪਿੰਡ ਦੇ ਵਿੱਚ ਜੇਕਰ ਕੋਈ ਉਹਨੂੰ ਗੱਡੀ ਜਾਂਦੀ ਹੁੰਦੀ ਸੀ ਨਾ ਰਈਏ ਵਾਲੇ ਪਾਸੋਂ ਤੋਂ ਜਾਂ ਇੱਧਰਲੇ ਪਾਸੇ ਖਡੂਰ ਸਾਹਿਬ ਵਾਲੇ ਪਾਸਿਓਂ, ਤੇ
ਉਹਨਾਂ ਚੋਂ ਨਾਮ ਮਿਟਾਤੇ ਸੀ ਯਾਰ, ਅਸੀਂ ਆਪ ਦੇਖੇ ਹੋਏ।
ਉਹ ਬੰਦੇ ਉਹ ਜਿਹੜੇ ਬੰਦੇ ਸੀ ਨਾ, ਮਤਲਬ ਉਹ ਗੱਡੀ ਕਹਿੰਦੇ ਵੀ ਨਹੀਂ ਰਈਏ ਜਾਣਾ ਤੇ ਦੂਜੇ ਰਾਹ ਹੋ ਜਾਂਦੇ ਆ, ਜੱਲੂਪੁਰ ਥਾਣੀ ਨਹੀਂ ਜਾਣਾ। ਮਤਲਬ ਹੋ ਸਕਦਾ ਅੱਜ ਉਹ ਬੰਦੇ ਕਹਿਣ ਵੀ ਅਸੀਂ ਬੜੇ ਦਾਅਵੇਦਾਰ ਆ, ਤੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਪਰਿਵਾਰ ਦੇ ਨਾਲ ਜਾ ਕੇ ਵਿਚਾਰ ਵਟਾਂਦਰੇ ਕਰਦੇ ਰਹੇ ਫੇਰ, ਕਿਉਂਕਿ ਉਦੋਂ ਨਾ ਅਸੀਂ ਇੱਦਾਂ ਜਾਣਾ ਤੇ ਅਸੀਂ ਕਹਿਣਾ ਵੀ ਇਹ ਲਹਿਰ ਸਮਾਪਤ ਕਰਤੀ ਸਰਕਾਰ ਨੇ, ਪਰ ਸਾਨੂੰ ਜਿਹੜੇ ਸਾਡੇ ਬਜ਼ੁਰਗ ਸੀ ਨਾ, ਥੋੜ੍ਹੇ ਬਹੁਤੇ ਸਿਆਣੇ ਸੀ, ਜਿਨ੍ਹਾਂ ਨੂੰ ਸਾਡੇ ਸੰਘਰਸ਼ ਦਾ ਪਤਾ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਲਹਿਰਾਂ ਉੱਠਣਗੀਆਂ, ਉੱਠਣਗੀਆਂ, ਫੇਰ ਇਕੱਠ ਹੋਣਗੇ ਭਾਈ ਸਾਹਿਬ ਦੇ ਹੱਕ ਦੇ ਵਿੱਚ, ਖਾਲਸੇ ਦੀ ਫੇਰ ਜੈ ਜੈਕਾਰ। ਉਹ ਸੱਚਮੁੱਚ ਹੋ ਗਿਆ, ਹੋ ਰਿਹਾ ਬਿਲਕੁਲ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਜੇ ਸਾਡੇ ਅੰਦਰ ਕੋਈ ਅਹੁਦੇ ਦਾ ਲਾਲਚ ਹੁੰਦਾ ਤੇ ਹੁਣ ਉਦੋਂ ਜਦੋਂ ਤੱਤੀਆਂ ਹਵਾਵਾਂ ਵਗਦੀਆਂ ਸੀ, ਸਾਨੂੰ ਕੀ ਲੋੜ ਸੀ ਜੱਲੂਪੁਰ ਜਾਣ ਦੀ ਲੋੜ?
ਦੋ ਚਿਹਰੇ ਨਹੀਂ ਝੂਠ ਬੋਲਦੇ ਜੀ ਕਦੀ ਵੀ ਪਾਰਟੀ ਦੇ। ਹਾਂਜੀ,
ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਚਲੋ ਨੌਜਵਾਨਾਂ ਦੀ ਲੋੜ ਵੀ
ਮਹਾਰਾਜ ਤੇ ਵਿਸ਼ਵਾਸ ਆ, ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਜੇ ਸੱਚੇ ਮਾਰਗ ਦੇ ਤੇ ਚੱਲਾਂਗੇ ਉਸਤਤ ਹੋਊਗੀ, ਜੇ ਝੂਠੇ ਮਾਰਗ ਤੇ ਚੱਲਾਂਗੇ ਤੇ ਲਾਹਣਤਾਂ ਪੈਣਗੀਆਂ। ਤੇ
ਪਤਾ ਲੱਗ ਹੀ ਜਾਂਦਾ ਜੀ। 3 ਕੁ ਸਾਲ ਦੀ ਸਰਕਾਰ ਵੀ ਹੋ ਚੱਲੀ ਹੈ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੀ ਕੁਝ ਲੈ ਕੇ ਆਏ ਸੀ, ਕਿਹੜੇ ਤੁਸੀਂ ਵਾਅਦੇ ਕੀਤੇ ਸੀ, ਕਿਹੜੇ ਤੁਸੀਂ ਵਫਾ ਕੀਤੇ ਆ, ਉਹ ਸਾਰਾ ਕੁਝ ਪਤਾ ਹੁੰਦਾ ਵਾ। ਦੋ ਨੌਜਵਾਨ, ਇੱਕ ਪਾਸੇ ਧੁੰਨ ਸਾਹਿਬ ਸੀ, ਨਾਲ ਰਜਿੰਦਰ ਸਿੰਘ ਸੀ, ਦੋਵਾਂ ਨੇ ਕਿਹਾ ਕਿ ਜੇ ਸੱਚ ਦੀ ਗੱਲ ਕਰਾਂਗੇ ਤੇ 2027 ਇਲੈਕਸ਼ਨ ਹੋਵੇ ਜਾਂ ਉਹ ਤੋਂ ਬਾਅਦ ਦੀ ਗੱਲ ਆ ਤੇ ਸਾਡਾ ਮਾਰਗ ਇਹੋ ਜਿਹਾ ਹੋਊਗਾ। Amritpal Singh ਦੇ ਨਾਲ ਜੁੜਨਾ, ਉਹ ਕਹੇ ਕਿ ਕੇਵਲ ਸੱਚਾਈ ਤੌਰ ਤੇ ਜੁੜੇ ਆ, ਕੋਈ ਅਹੁਦੇ ਦੀ ਲਾਲਸਾ ਨਹੀਂ ਗੀ। ਹਾਂ, 2027 ਦੀ ਜਿਹੜੀ ਨੁਹਾਰ ਦੀ ਗੱਲ ਕੀਤੀ ਹੈ ਕਿ ਅਸੀਂ ਤੁਰਾਂਗੇ ਇਸੇ ਤਰ੍ਹਾਂ ਹੀ। ਅਸੀਂ ਉਹਨਾਂ ਦਿਨਾਂ 'ਚ ਵੀ ਨਾਲ ਸੀ ਪਰਿਵਾਰ ਦੇ, ਜਦੋਂ ਇੱਕ ਤੱਤੀਆਂ ਹਵਾਵਾਂ ਚੱਲੀਆਂ ਸੀ, ਅੱਜ ਵੀ ਪਰਿਵਾਰ ਦੇ ਨਾਲ ਆ, ਪਰ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਝੂਠ ਤੇ ਫਰੇਬ ਤੋਂ ਦੂਰ ਰਹਿ ਕੇ ਇੱਕ ਸੱਚੀ ਤੇ ਚੰਗੀ ਸਿਆਸਤ ਕੀਤੀ ਜਾਵੇ, ਜਿਹੜੀ ਗੁਰੂ ਨੂੰ ਭਾਉਂਦੀ ਹੋਵੇ, ਉਹ ਸਿਆਸਤ ਕੀਤੀ ਜਾਵੇ। ਦੇਖਦੇ ਹਾਂ ਇਹਨਾਂ ਦੋ ਨੌਜਵਾਨਾਂ ਦਾ ਜੋ ਜੋਸ਼ ਆ, ਉਹ 2027 ਚ ਕਿਸ ਤਰ੍ਹਾਂ ਦਾ ਵਾ, ਉਹ ਕੁਝ ਜਲਵਾ ਲੈ ਕੇ ਆਊਗਾ? ਰਜਿੰਦਰ ਸਿੰਘ ਹੋਣ ਜਾਂ ਧੁੰਨਵੀਰ ਜੀ ਹੋਣ, ਉਹ ਕਿਹੜੀ ਪਲਾਂਘ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵਾਰਸ ਪੰਜਾਬ ਦੇ ਅਕਾਲੀ ਦਲ ਨਾਲ ਪੁੱਟਣਗੇ? ਇਹ ਤੇ ਆਉਣ ਵਾਲਾ ਸਮਾਂ ਦੱਸੂਗਾ, ਸਮੇਂ ਦੇ ਗਰਭ 'ਚ ਆ। ਪਰ 2027 ਇਲੈਕਸ਼ਨ ਦਾ ਆਗਾਜ਼ ਦੀ ਗੱਲ ਕੀਤੀ ਹੈ ਤੇ ਨਾਲ ਹੀ ਮੁੱਖ ਮੰਤਰੀ ਭਾਈ Amritpal Singh ਨੂੰ ਐਲਾਨ ਦਿੱਤਾ ਗਿਆ ਵਾ ਇਸ ਸਟੇਜ ਵੱਲੋਂ। ਵੇਖਦੇ ਹਾਂ 2027 ਦੀ, ਉਧਰਲੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਆ, ਇੱਕ ਪਾਸੇ ਅਕਾਲੀ ਦਲ ਬਾਦਲ ਆ, ਦੂਜੇ ਪਾਸੇ congress ਹੋਊਗੀ, ਜਮਾਤਾਂ ਵੱਡੀਆਂ ਹੋਣਗੀਆਂ, bjp ਵੀ ਹੋਊਗੀ, congress ਵੀ ਹੋਊਗੀ, ਆਮ ਆਦਮੀ ਪਾਰਟੀ ਆਪਣਾ ਜਲਵਾ ਵਿਖਾਉਣ ਦੀ ਕੋਸ਼ਿਸ਼ ਕਰੂਗੀ। ਕਿਹਦੇ ਹੱਕ 'ਚ ਜਾਂਦੀ ਆ 2027 ਦੀ ਵਾਗਡੋਰ, ਦੇਖਣਾ ਹੋਵੇਗਾ, ਆਉਣ ਵਾਲਾ ਸਮਾਂ ਹੀ ਦੱਸੂਗਾ ਇਹ। ਪਰ ਜੋ ਅੱਜ ਦੀ ਸਟੇਜ ਤੋਂ ਖਾਸ ਕਰਕੇ ਬਾਰ-ਬਾਰ ਜ਼ਿਕਰ ਹੋਇਆ ਕਿ ਜੇ ਸਰਕਾਰਾਂ ਨਹੀਂ ਛੱਡਦੀਆਂ Amritpal Singh ਨੂੰ, ਤੇ ਫਿਰ 2027 ਦੇ ਵਿੱਚ ਮੁੱਖ ਮੰਤਰੀ ਬਣਨ ਤੋਂ ਬਾਅਦ ਦੇ ਵਿੱਚ ਹੀ Amritpal ਪੰਜਾਬ ਦੇ ਵਿੱਚ ਇਸੇ ਤਰ੍ਹਾਂ ਵਿਚਰੂਗਾ ਤੇ ਪੰਜਾਬ ਦੀ ਭਲਾਈ ਲਈ ਕੰਮ ਕਰੂਗਾ।